ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਵੀਡੀਓ ਤੁਸੀਂ ਆਪਣੇ ਆਪ ਸ਼ੇਅਰ ਕਰ ਦੇਣੀ ਹੈ। ਤਾਂ ਮੈਂ ਦੱਸਣ ਲੱਗਿਆ ਬਾਈ ਕਿ ਸੇਵਾ ਪੈਸੇ ਨਾਲ ਨਹੀਂ ਹੁੰਦੀ, ਇਹ ਆਪਣਾ ਵਹਿਮ ਹੈ। ਕਈ ਵਾਰ ਆਪਾਂ ਸੋਚੀ ਬੈਠੇ ਹੁੰਦੇ ਆ ਆਪਣੀ ਪੰਜ ਲੱਖ ਦੀ ਲਾਟਰੀ ਨਿਕਲ ਜੇ, ਆਪਾਂ ਦੋ ਲੱਖ ਸੇਵਾ ਤੇ ਲਾ ਦਾਂਗੇ, ਆਪਣਾ ਆਹ ਕੰਮ ਬਣ ਜੇ ਤੇ ਆਪਾਂ ਇੰਨੇ ਪੈਸੇ ਸੇਵਾ ਤੇ ਲਾ ਦਾਂਗੇ। ਪਰ ਨਹੀਂ, ਸੇਵਾ ਪੈਸੇ ਨਾਲ ਨਹੀਂ ਹੁੰਦੀ ਦੋਸਤੋ। ਇੱਕ ਸੱਚੀ ਸੇਵਾ ਕੀ ਹੁੰਦੀ ਹੈ ਤੇ ਬਾਈ ਕਿਸ ਤਰੀਕੇ ਨਾਲ ਕਰ ਰਿਹਾ, ਤਾਂ ਆਜੋ ਫਿਰ ਬਾਈ ਨਾਲ ਮਿਲਾਉਣੇ ਆ। ਤੇ ਮੈਂ ਖੜਾ ਸੀ ਜੀ ਸੰਗਰੂਰ ਪੁਰਾਣੀ ਟਰੱਕ ਯੂਨੀਅਨ ਆਟੋ ਸਟੈਂਡ ਹਨਾ ਜੀ, ਤੇ ਇਹ ਯੂਨੀਅਨ 'ਚ ਖੜਾ ਸੀ ਤੇ ਇੱਥੇ ਮੈਨੂੰ ਇੱਕ ਸੇਵਾ ਦਾ ਨਵਾਂ ਰੂਪ ਦੇਖਣ ਨੂੰ ਮਿਲਿਆ। ਤੇ ਵੀ ਆਹ ਦੇਖ ਸਕਦੇ ਹੋ ਹਨਾ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਕੈਂਸਰ ਦੇ ਮਰੀਜ਼ਾਂ ਲਈ ਪੰਦਰਾਂ ਕਿਲੋਮੀਟਰ ਏਰੀਏ ਵਿੱਚ ਜਾਣ ਲਈ ਸੇਵਾ ਫ੍ਰੀ। ਤੇ ਬਾਈ ਹਰਪ੍ਰੀਤ ਸਿੰਘ ਆ ਸੀਵੀਆਂ ਤੋਂ, ਵਾਹ ਕਮਾਲ ਯਾਰ, ਕਮਾਲ ਦੀ ਗੱਲ ਆ, ਬਾਈ ਆਟੋ ਚਲਾਉਂਦਾ ਹਨਾ। ਤਾਂ ਤੁਸੀਂ ਦੇਖ ਸਕਦੇ ਹੋ ਬਣਿਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬਾਈ ਹਨਾ, ਬਹੁਤ ਵੱਡੀ ਸੇਵਾ ਅਸਲੀ ਸੇਵਾ ਮੰਨਦਾ ਬਾਈ ਦੀ। ਤੇ ਇੱਧਰ ਵੀ ਬਾਈ ਨੇ ਹਨਾ ਲਾ ਰੱਖਿਆ ਬੈਨਰ। ਕਮਾਲ ਦੀ ਗੱਲ ਹੈ, ਆਪਾਂ ਤਾਂ ਕਹਿੰਦੇ ਹੁੰਦੇ ਆ ਆਪਾਂ ਨੂੰ ਇੰਨੇ ਪੈਸੇ ਬਚ ਜਾਣ, ਉਹ ਤੋਂ ਬਾਅਦ ਆਪਾਂ ਸੇਵਾ ਦੀ ਸੋਚਾਂਗੇ, ਪਹਿਲਾਂ ਆਪਾਂ ਆਪਣੇ ਘਰ ਦਾ ਹਨਾ ਸਾਰਾ ਸਿਸਟਮ ਪੂਰਾ ਕਰ ਲਈਏ। ਪਰ ਬਾਈ ਕਿਸਮਤ ਵਾਲਾ ਆ ਆਟੋ ਹੈ ਤੇ ਆਟੋ ਵਾਲਾ ਇਹ ਬਾਈ ਹੈ। ਤੇ ਆ ਜਾਓ ਫਿਰ ਬਾਈ ਨਾਲ ਗੱਲ ਕਰਾਉਣੀ ਆ ਹਨਾ। ਆਹ ਭਰਾ ਖੜੇ ਸੀ ਸਾਰੇ ਹੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਐਨ ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ, ਚੜ੍ਹਦੀ ਕਲਾ? ਤੇ ਬਾਈ ਦੇਖਿਆ ਹਨਾ ਆਟੋ ਦੇ ਪਿੱਛੇ ਲਿਖਿਆ ਹੋਇਆ ਸੀ ਫ੍ਰੀ ਸੇਵਾ, ਤੇ ਮੈਂ ਇਹੀ ਗੱਲ ਕਹਿ ਰਿਹਾ ਸੀ, ਸੇਵਾ ਪੈਸੇ ਨਾਲ ਨਹੀਂ ਹੁੰਦੀ, ਸੇਵਾ ਦੀ ਭਾਵਨਾ ਹੋਣੀ ਚਾਹੀਦੀ ਹੈ। ਤਾਂ ਬਈ ਇਹ ਕਿੱਥੋਂ ਦਿਮਾਗ 'ਚ ਆਈ ਗੱਲ ਇਹ ਵੀ ਹਨਾ ਆਪਾਂ ਨੂੰ ਇਹ ਜੀ ਸੇਵਾ ਕਰਨੀ ਚਾਹੀਦੀ ਹੈ?
ਇਹ ਆਪਣੇ ਸੰਗਰੂਰ 'ਚ ਪਹਿਲਾਂ ਮੁੰਡੇ ਨੇ ਚਲਾਇਆ ਹੋਇਆ ਸੀ ਆਟੋ ਇੱਕ।
ਅੱਛਾ, ਪਹਿਲਾਂ ਚਲਾਇਆ ਹੋਇਆ ਸੀ,
ਹਾਂ, ਉਹਨੂੰ ਦੇਖ ਕੇ ਥੋੜ੍ਹਾ ਜਿਹਾ ਆਪਣਾ ਵੀ ਉਹ ਹੋਇਆ।
ਠੀਕ ਹੈ।
ਹਾਂ, ਉਹਨੂੰ ਦੇਖ ਕੇ ਮੈਂ ਕਿਹਾ ਚਲੋ ਆਪਾਂ ਵੀ ਸੇਵਾ ਕਰੀਏ।
ਤਾਂ ਬਈ ਹਨਾ ਲੋਕ ਆਪਣੇ ਆਪਣੇ ਪਰਿਵਾਰ ਪਿੱਛੇ ਭੱਜੇ ਫਿਰਦੇ ਨੇ, ਤਾਂ ਤੂੰ ਬਈ ਬਹੁਤ ਵਧੀਆ ਕੰਮ ਕਰ ਰਿਹਾ। ਇਹ ਇੱਕ ਅਜੀਬ ਜੀ ਸੇਵਾ ਹੈ ਹਨਾ ਵੀ ਨਾ ਕਿਸੇ ਤੋਂ ਡਿਮਾਂਡ ਕਰਦਾ ਤੇ ਕਿਸੇ ਤੋਂ ਜਿਵੇਂ ਕੋਈ ਤੁਹਾਨੂੰ ਕੁਝ ਦੇਣਾ ਚਾਹਵੇ ਬਈ ਲੈ ਲੈਂਦੇ ਹੋ?
ਨਾ ਨਾ ਵੀਰੇ, ਕੁਛ ਨਹੀਂ, ਆਪਾਂ ਇਹੋ ਜਿਹਾ ਤਾਂ ਰੱਖੀ ਨੂੰ ਹੈ ਕੋਈ ਵੀ ਕਿਸੇ ਕਿਸੇ ਨਾਲ।
ਤੇ ਤੁਹਾਨੂੰ ਬਈ ਮੈਂ ਇੱਕ ਗੱਲ ਦੱਸਦਾ, ਮੈਂ ਬਾਈ ਨੂੰ ਕਿਹਾ ਸੀ ਵੀ ਮੈਂ ਡੀਜ਼ਲ ਪਵਾ ਦਿੰਦਾ ਹਨਾ, ਤਾਂ ਬਾਈ ਨੇ ਬਈ ਸਾਫ਼ ਮਨਾ ਕਰਤਾ, ਕਹਿੰਦਾ ਨਹੀਂ ਵੀ ਨਹੀਂ, ਫਿਰ ਸੇਵਾ ਕਾਹਦੀ ਬਈ, ਮੈਂ ਤਾਂ ਆਪਦੇ ਪੈਸੇ ਨਾਲ ਜਿੰਨਾ ਕੁ ਮੈਥੋਂ ਸਰਦਾ ਮੈਂ ਓਨਾ ਕੁ ਕਰੂੰਗਾ ਤੇ ਕਰਦਾ ਰਹੂੰਗਾ। ਤੇ ਹੋਰ ਬਈ ਕਿੱਥੋਂ ਤੋਂ ਕਿੱਥੋਂ ਫਿਰ ਜਾਣਾ ਹੁੰਦਾ ਵੀਰੇ?
ਇੱਥੇ ਆਪਣੇ ਲੋਕਲ ਹੀ ਚੱਲਦਾ ਵੀਰੇ ਸੰਗਰੂਰ ਤੋਂ।
ਲੋਕਲੀ ਚੱਲਦਾ,
ਹਾਂ, ਆਪਣੇ ਜਿਵੇਂ ਕੈਂਸਰ ਹਸਪੀਟਲ ਬਾਬਾ।
ਠੀਕ ਹੈ। ਤੇ ਆਪਾਂ ਹੈ ਕਿੱਥੋਂ ਵੀਰੇ, ਤੇ ਆਪਣਾ ਨਾਮ ਦੱਸ ਦਿਓ ਪਹਿਲਾਂ।
ਆਪਣਾ ਮੇਰਾ ਹਰਪ੍ਰੀਤ ਸਿੰਘ ਨਾਮ ਆ ਵੀਰੇ, ਰਾਮਨਗਰ ਸਿਵੀਆਂ ਪਿੰਡ ਆ ਆਪਣਾ, ਸੰਗਰੂਰ ਦੇ ਕੋਲ ਹੀ ਹੈਗਾ, ਦੋ ਤਿੰਨ ਕਿਲੋਮੀਟਰ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇੱਥੇ ਮੈਂ।
ਤਾਂ ਲੋਕ ਲੋਕਲ ਚਲਾਉਣਾ, ਜਿਵੇਂ ਪੰਦਰਾਂ ਕਿਲੋਮੀਟਰ ਏਰੀਆ, ਜਿਵੇਂ ਕੋਈ ਵੀ ਪੇਸ਼ੈਂਟ ਹੁੰਦਾ ਤੇ ਉਹਨੂੰ ਫ੍ਰੀ ਲੈ ਕੇ ਜਾਂਦੇ ਹੋ?
ਹਾਂਜੀ ਹਾਂ, ਹਾਂਜੀ ਹਾਂ, ਫ੍ਰੀ, ਹਾਂ ਜੀ।
ਠੀਕ ਹੈ, ਠੀਕ ਹੈ। ਬਹੁਤ ਅ, ਵੱਡੀ ਸੇਵਾ ਬਾਈ ਹਨਾ। ਇਹ ਭਰਾ ਨੇ ਇਹ ਇੱਥੇ ਯੂਨੀਅਨ 'ਚ ਹਨਾ ਬਾਈ ਦਾ ਆਟੋ ਪਾਇਆ ਹੋਇਆ। ਤੇ ਬਾਈ ਹੋਰ ਹਨਾ ਬਹੁਤ ਵਧੀਆ ਲੱਗਿਆ, ਇਹਦੇ ਨਾਲ ਬਹੁਤ ਜਾਣਿਆਂ ਨੂੰ ਕੁਝ ਸਿੱਖਣ ਨੂੰ ਮਿਲੂਗਾ ਤੇ ਬਹੁਤ ਜਾਣੇ ਮੈਨੂੰ ਲੱਗਦਾ ਹੈ ਵੀਡੀਓ ਦੇਖ ਕੇ ਅ, ਇਹ ਸੋਚਣਗੇ ਵੀ ਅਸੀਂ ਵੀ ਕਰੀਏ ਹਨਾ।
ਨਾ, ਚੰਗੀ ਗੱਲ ਹੈ ਵੀਰੇ, ਜੇ ਕੋਈ ਕਰਦਾ ਸੇਵਾ।
ਹਨਾ ਮੈਨੂੰ ਲੱਗਦਾ ਤੁਹਾਡੀ ਅ, ਜਿਹੜੀ ਸੇਵਾ ਉਹ ਤੋਂ ਵੀ ਜ਼ਿਆਦਾ ਹੋ ਜੇ ਕੋਈ ਤੁਹਾਨੂੰ ਦੇਖ ਕੇ ਹੋਰ ਲੱਗ ਗਿਆ ਹਨਾ ਇਸ ਕੰਮ 'ਚ।
ਹਾਂਜੀ ਹਾਂ।
ਤਾਂ ਬਈ ਅ, ਘੈਂਟ ਗੱਲਬਾਤ ਹੈ, ਬਾਈ ਨੂੰ ਮਿਲ ਕੇ ਵੀ ਵਧੀਆ ਲੱਗਿਆ ਤੇ ਵੀਡੀਓ ਸ਼ੇਅਰ ਕਰਨਾ ਬਈ ਆਪਣਾ ਫਰਜ਼ ਹੈ, ਕਿਉਂਕਿ ਇਹੋ ਜਿਹੀ ਵੀਡੀਓ ਨੂੰ ਸ਼ੇਅਰ ਕਰੇ ਬਗੈਰ ਨਾ ਕੋਈ ਰਹਿ ਸਕਦਾ ਹੈ ਤੇ ਨਾ ਹੀ ਰਹਿਣਾ ਚਾਹੀਦਾ ਹਨਾ। ਤੇ ਬਈ ਫਿਰ ਅੱਗੇ ਵੀ ਐਂ ਕਰਦੇ ਰਹੋਗੇ ਲਗਾਤਾਰ ਸੇਵਾ?
ਹਾਂ ਜੀ ਹਾਂ, ਭਰਾਵਾਂ ਦਾ ਸਾਰਾ ਇਹਨਾਂ ਦਾ ਹੌਸਲਾ, ਪ੍ਰਧਾਨ ਜੀ ਨਾਲ ਨੇਗੇ, ਸਾਰੀ ਯੂਨੀਅਨ ਵਧੀਆ ਸਾਥ ਦੇ ਰਹੀ ਆ ਆਪਣਾ।
ਅੱਛਾ, ਠੀਕ ਹੈ, ਠੀਕ ਹੈ।
ਹਾਂ।
ਤੇ ਹੋਰ ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਕੀ ਹਾਲ ਹੈ ਜੀ? ਤੇ ਹੋਰ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਅ, ਤੁਹਾਡੀ ਯੂਨੀਅਨ ਦਾ ਇੱਕ ਬੰਦਾ ਹਨਾ, ਇਹਦੇ ਨਾਲ ਤੁਹਾਡਾ ਵੀ ਕੱਦ ਉੱਚਾ ਹੁੰਦਾ, ਇਹ ਤੇ ਅ, ਕੋਈ ਸ਼ੱਕ ਨਹੀਂ ਹੈਗਾ ਇਸ ਚੀਜ਼ 'ਚ।
ਹਾਂ ਜੀ, ਬਿਲਕੁਲ ਹੀ। ਸਾਡੇ ਮੈਂਬਰ ਨੇ ਇਹ, ਸਾਡੇ ਮੈਂਬਰ ਵੀ ਵਧੀਆ ਕੰਮ ਕਰ ਰਹੇ ਨੇ ਤਾਂ ਉਹਨੂੰ ਵਧੀਆ ਹੀ ਕਿਹਾ ਜਾਊਗਾ।
ਅੱਛਾ,
ਪੰਦਰਾਂ ਕਿਲੋਮੀਟਰ ਤੱਕ ਚੱਲਦੇ ਨੇ ਇਹ। ਕੋਈ ਵੀ ਬੰਦਾ ਨੰਬਰ ਦਿੱਤਾ ਹੋਇਆ ਆਪਣੇ ਸਾਈਡ ਤੇ ਵੀ ਫੋਨ ਕਰਕੇ ਬੁਲਾ ਸਕਦਾ ਕਦੋਂ ਮਰਜ਼ੀ।
ਠੀਕ ਹੈ।
ਇਹ ਤਾਂ ਇੱਕ ਵਧੀਆ ਉਪਰਾਲਾ ਹੈ।
ਨਹੀਂ ਵੀਰੇ, ਨਹੀਂ ਹੈ ਬਹੁਤ ਵਧੀਆ ਉਪਰਾਲਾ ਵੀਰੇ, ਬਹੁਤ ਵਧੀਆ ਮੈਨੂੰ ਲੱਗਿਆ ਹਨਾ, ਤਾਂ ਹੀ ਮੈਂ ਬ-
ਹਾਂਜੀ ਹਾਂਜੀ, ਵੀ ਸਾਡੇ ਬੰਦੇ ਚੰਗੇ ਕੰਮ ਕਰ ਰਹੇ ਨੇ, ਸਾਨੂੰ ਮਾਣ ਆ।
ਹਾਂ ਮੈਂ ਤਾਂ ਹੀ ਬਾਈ ਨੂੰ ਮਿਲਣ ਆਇਆ ਸੀਗਾ, ਤਾਂ ਕਿ ਮੈਨੂੰ ਅ, ਵਧੀਆ ਲੱਗਿਆ ਬਾਈ ਦਾ ਇਹ ਕੰਮ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਨਾ, ਬਾਈ ਨੇ ਲਿਖਿਆ ਵੀ ਹੋਇਆ ਅ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਸੇਵਾ ਤਾਂ ਬਈ ਆਹੀ ਵੀਰ ਕਰ ਰਿਹਾ ਹਨਾ, ਕਿਉਂਕਿ ਕੋਈ ਕਿਸੇ ਪ੍ਰਕਾਰ ਦੀ ਡਿਮਾਂਡ ਨਹੀਂ ਹੈਗੀ। ਕਿਉਂਕਿ ਬਾਈ ਨੂੰ ਮੈਂ ਕਿਹਾ ਸੀ ਵੀ ਭਾਈ ਇੰਨੇ ਲੀਟਰ ਮੈਂ ਤੈਨੂੰ ਹਨਾ ਤੇਲ ਪਵਾ ਦਿੰਦਾ, ਪਰ ਨਹੀਂ ਹਨਾ ਵੀਰ ਨੇ ਮਨਾ ਕਰਤਾ, ਸਾਫ ਮਨਾ ਕਰਤਾ। ਤਾਂ ਬਾਈ ਘੈਂਟ ਗੱਲਬਾਤ ਹੈ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਨੂੰ ਦੇਖ ਕੇ ਹੋਰ ਬੰਦੇ ਵੀ ਇਸ ਤਰ੍ਹਾਂ ਦੀ ਸੇਵਾ ਕਰਨ ਨੂੰ ਤਿਆਰ ਹੋ ਜਾਣ। ਤਾਂ thank you, ਧੰਨਵਾਦ। ਤੁਹਾਡਾ ਆਪਣਾ mika sunam।